ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9878123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਤੇ ਨਜ਼ਦੀਕ ਭਦੌੜ ਦਾ ਪਿੰਡ ਆ। ਅੱਜ ਤੁਹਾਨੂੰ ਤਿੰਨ ਪਾਲਕ ਬੱਚੇ ਦਿਖਾਵਾਂਗੇ ਛੋਟੇ ਛੋਟੇ, ਤੇ ਇੱਕ ਚੰਗੀ ਆ ਵਿੱਚ, ਤੇ ਦੋ ਜਮਾਂ ਪਾਲਣ ਵਾਲੇ ਤੁਹਾਡੇ ਕੰਮ ਦੇ ਸੌਦੇ ਹੋਣ ਵਾਲੇ। ਤੁਸੀਂ ਫੋਨ ਕਰਦੇ ਰਹਿੰਦੇ ਵੀ ਛੋਟੇ ਭਾਅ ਦੀ ਕੱਟੀ ਲੈਣੀ ਆ, ਤੇ ਅੱਜ ਤੁਹਾਨੂੰ ਇੱਕ ਨਹੀਂ ਤਿੰਨ ਭਾਲ ਕੇ ਦੇ ਦਿੱਤੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ ਕੌਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਕੌਰੀ?
ਠੀਕ ਠਾਕ ਬਹੁਤ।
ਪਹਿਲਾਂ ਤਾਂ ਨੰਬਰ ਬੋਲ ਬਾਈ ਆਪਣਾ।
9986602358।
0358। ਪਿੰਡ ਆਪਣਾ ਜੀ?
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਆਪਾਂ ਨੂੰ ਮੇਨ ਭਦੌੜ।
ਰਹਿ ਜਾਂਦਾ ਹੈ।
ਨੰਬਰ ਬੋਲਤਾ ਬਾਈ?
ਹਾਂਜੀ, 9986602358।
ਓਕੇ, ਆਈ ਫਿਰ ਤਿੰਨ ਬੱਚੇ ਦਿਖਾ ਰਹੇ ਆ।
ਹਾਂ, ਤਿੰਨ ਬੱਚੇ ਦਿਖਾਵਾਂ।
ਤਿੰਨੇ ਮੋਹਰਾ ਚ ਆ ਗਏ ਬਾਈ?
ਹਾਂ, ਤਿੰਨੇ ਮੋਹਰਾ ਚ ਆ ਗਏ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਨੇ, ਤਾਂ ਟਾਈਮ ਹੀ ਥੋੜਾ ਲਊ ਹਨਾ ਟੀਕੇ ਨੂੰ?
ਹਾਂ, ਇਹਦਾ ਬਸ ਥੋੜੀ ਟਾਈਮ ਲਊ ਵੀਰੇ।
ਆ ਦਿਖਾਓ ਜੀ ਮਾੜਾ, ਆ ਦੇਖੋ ਜੀ।
ਥਣ ਤਿੰਨਾਂ ਦੀ ਸਾਫ ਸੂਫ ਆ ਬਹੁਤ।
ਓਕੇ, ਥਣ ਸਾਫ ਆ। ਤੇ ਬਾਈ ਜੀ ਕਿੰਨੀ ਕੁ ਉਮਰ ਹੈ, ਮੂੰਹੋਂ ਕਿਵੇਂ ਆ?
ਇਹ ਖੀਰੀ ਹੋਈ ਆ ਤਾਂ ਹਜੇ ਬਾਈ।
ਖੀਰੀ।
ਬੱਚੀ ਆ ਹਜੇ ਤਾਂ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਸਿੰਗਾਂ ਸੁੰਗਾਂ ਦੀ ਪੂਰੀ ਚੰਗੀ। ਬਾਕੀ ਤੁਸੀਂ ਆਪਦੀ ਤਸੱਲੀ ਨਾਲ ਖਰੀਦਣੀ ਆ। ਆ ਦੇਖੋ ਜੀ, ਫੇਸ ਦੀ ਚੰਗੀ, ਬਸ ਮਹੀਨਾ 2 ਮਹੀਨੇ ਸਾਂਭਣ ਵਾਲੀ ਆ ਤਾਂ ਹਨਾ।
ਹਾਂ ਹਾਂ, ਬੂਟੇ ਦਾ ਬੱਟੀ ਕਾ ਮਾਂ।
ਤੇ ਝੋਲੀ ਝਾਲੀ ਬਹੁਤ ਚੰਗੀ ਆ ਹਨਾ। ਓਕੇ, ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆ ਦੇਖੋ ਜੀ। ਹਾਂ ਵੀਰੇ ਕੌਰੀ, ਕੀ ਰੇਟ ਆ ਗਿਆ ਇਹਦਾ?
ਬੂਟੇ ਮੁੱਲ ਤਾਂ 25 26 ਕਰਾ, 22,000 ਦੀ ਕੱਟੀ ਦੇ ਦਾਂਗੇ ਬਸ।
ਜਮਾਂ ਹੀ ਜਾਇਜ਼ ਰੇਟ ਕਰਤਾ ਹਨਾ।
ਇਹ ਵੀ ਆਪਾਂ ਮੱਝ ਦੇ ਕਹਿੰਦਾ ਕੱਟ ਕੇ ਲਈਆਂ ਤੋਕੜ ਗੱਭਣ।
ਆ ਦੇਖੋ ਰਿੰਗ ਦੇਖ ਕਿੰਨਾ ਸੋਹਣਾ ਬਣਦਾ ਹਨਾ ਬੜਾ। 22,000 ਚੋਂ ਮਾਨ ਤਾਨ ਤਾਂ ਛੋੜ ਵਾਲੇ ਹੋਊਗਾ ਹਨਾ ਹੁਣ।
ਛੋੜ ਵਾਲੇ।
ਤੇ ਇਹ ਵੀਰੇ ਇਹਨੂੰ ਵੀ ਖੋਲੋ ਮਾੜਾ ਜਿਹਾ। ਕੀ ਰੇਟ ਆ ਗਿਆ ਕੋਰੀ ਇਹਦਾ?
ਬੂਟੇ 13,000 ਦੀ ਦੇ ਦਾਂਗੇ।
ਬੱਚਾ ਹੀ ਆ ਯਾਰ ਹਨਾ।
ਬਹੁਤ ਚੰਗੀ ਮੱਝ ਦੀਆਂ ਕੱਟੀਆਂ ਬਾਕੀ।
ਅੱਜ ਤਾਂ ਫਿਰ ਆਫਰ ਹੀ ਆ ਯਾਰ, ਜਮਾਂ ਹੀ ਜਾਇਜ਼ ਰੇਟ ਕਰੀ ਜਾਂਦਾ ਹਨਾ।
ਬਸ ਆਪਾਂ ਨੂੰ ਭਾਅ ਲੈ ਭਾਅ ਨਹੀਂ ਦੇ ਦਾਂਗੇ।
ਭਾਅ ਨਹੀਂ ਦੇ ਦੇਣੀ ਆਪਾਂ ਨੂੰ, 2 ਰੁਪਏ ਨਾਲ ਮਤਲਬ ਹਨਾ। ਤੇ ਥਣ ਠੀਕ ਆ ਬਈ ਇਹਦੇ ਵੀ?
ਹਾਂ ਹਾਂ, ਚਾਰ ਇੱਕੋ ਜਮਾ ਆ।
ਠੀਕ ਹੈ ਜੀ, ਆ ਦੇਖੋ ਜੀ, ਚੰਗੀ ਸਾਈਜ਼ ਦੀ, ਮਾੜਾ ਮੋਟਾ ਤੁਹਾਡਾ ਮਾਨ ਤਾਨ ਜ਼ਰੂਰ ਹੋਊ 13,000 ਚੋਂ। ਤੇ ਖੀਰੀ ਆ ਮੂੰਹੋਂ, ਇਹ ਤਾਂ ਬੱਚਾ ਜਮਾ ਪਿਆਰਾ ਬੱਚਾ, ਝੋਲੀ ਸੋਹਣੀ ਆ। ਤੇ ਹੁਣ ਵੀਰੇ ਲਾਸਟ ਵਾਲਾ, ਇਹ ਵੀ ਸਿੰਗੀ ਸੁੰਗੀ ਬੜੀ ਚੱਕਣ ਲੱਗੀ ਹੈ।
ਚੰਗੀ ਸਿੰਗੀ ਸੁੰਗੀ।
ਓਕੇ ਜੀ।
ਬਾਕੀ ਬੂਟੇ ਕਹਿਣ ਨੂੰ ਨਾ ਹੁੰਦਾ, ਇਹ ਵੀ ਬੜੀ ਚੰਗੀ ਮੱਝ ਦੀ ਕੱਟੀ ਆ।
ਓਕੇ ਯਾਰ, ਝੋਲੀ ਝਾਲੀ ਹੈ ਨਾ, ਆ ਦੇਖੋ। ਪਾਲਣ ਵਾਲੀਆਂ।
ਪਾਲਣ ਵਾਲੀਆਂ ਬਾਈ।
ਓਕੇ, ਤੇ ਕੌਰੀ ਇਹ ਕਿੰਨੇ ਦੇ ਦੇ ਬਾਈ?
ਇਹ 8000 ਦੀ ਦੇ ਦਾਂਗੇ।
ਇਦੂ ਫਿਰ ਜਾਇਜ਼ ਰੇਟ ਹੋਰ ਵੀ ਹੈ ਕੋਈ ਕਿ ਬਸ? ਓਕੇ ਜੀ, ਜਮਾ ਜਾਇਜ਼ ਰੇਟ ਯਾਰ 8000 ਦੇ ਵਿੱਚ।
ਲੈ ਲਿਆ ਵੱਧ।
ਅੱਜ ਤਾਂ ਆਫਰ ਹੀ ਆ ਹਨਾ।
ਇਹ ਤਾਂ ਆਪਾਂ ਨੂੰ ਕਿਹੜਾ ਨਾਲ ਬੰਦੇ ਨੇ ਦੇ ਦੇਣਾ, ਬਸ ਕਹਿੰਦਾ ਤੈਨੂੰ ਦੇਣੇ ਹੀ ਆ।
ਓਕੇ, 8000, 13,000 ਤੇ 23,000 ਕਿ 22?
22,000।
ਜਰੂਰ ਬਾਈ ਨਾਲ ਕਰਿਓ ਸੰਪਰਕ, ਜਮਾ ਜਾਇਜ਼ ਰੇਟ ਤੁਹਾਨੂੰ ਸੌਦੇ ਅੱਜ ਦਿੱਤੇ। ਨੰਬਰ ਬਾਈ ਫੇਰ ਬੋਲੀ।
9986602358।
ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਨਜ਼ਦੀਕ ਭਦੌੜ ਦੀ ਵੀਡੀਓ ਹੈ ਜੀ। ਬਾਕੀ ਦਿੰਦੇ ਰਹੋ ਪਿਆਰ ਚੈਨਲ ਨੂੰ, Dhillon dairy Farm Bathinda ਨੂੰ। ਧੰਨਵਾਦ ਜੀ।